ਆਖਰ ਅਸਲੀ ਦੋਸ਼ੀ ਕੌਣ ਆ? ਉਹ ਜਿਹਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ Dr. Bhimrao Ambedkar ਜੀ ਦੀ ਮੂਰਤੀ ਦੇ ਹਥੌੜੇ ਨਾਲ ਸੱਟਾਂ ਮਾਰੀਆਂ, ਜਾਂ ਉੱਥੋਂ ਦੀ ਲੰਘ ਰਹੇ ਲੋਕ, ਜਾਂ ਜਿਹੜੇ ਖੜੇ ਹੋ ਕੇ ਉੱਥੇ ਵੀਡੀਓ ਸ਼ੂਟ ਕਰ ਰਹੇ ਸੀ, ਉਹ ਅਸਲੀ ਗੁਨਾਹਗਾਰ ਨੇ? ਸੋਚਣ ਵਾਲੀ ਗੱਲ ਹੈ, ਕਿਉਂਕਿ ਉਸ ਸਮੇਂ ਤੁਸੀਂ ਉਹਨੂੰ ਰੋਕ ਸਕਦੇ ਸੀ, ਜਿਹੜੇ ਉੱਥੇ ਖੜ੍ਹ ਕੇ ਵੀਡੀਓ ਬਣਾ ਸਕਦੇ ਸੀ, ਲੰਘ ਰਹੇ ਸੀ, ਪੁੱਛ ਰਹੇ ਸੀ ਵੀ ਇਹ ਕੀ ਚੱਲ ਰਿਹਾ ਹੈ, ਉਹਨੂੰ ਆਪਾਂ ਰੋਕ ਸਕਦੇ ਸੀ। ਪਰ ਨਹੀਂ, ਸਾਨੂੰ ਤਾਂ ਆਦਤ ਪੈ ਗਈ ਨਾ, ਅਸੀਂ ਖੜ੍ਹ ਕੇ ਦੇਖ ਸਕਦੇ ਹਾਂ, ਤਮਾਸ਼ਬੀਨ ਲੋਕ ਆ ਨਾ ਅਸੀਂ, ਅਸੀਂ ਤਾਂ ਤਮਾਸ਼ਾ ਹੀ ਦੇਖਾਂਗੇ ਨਾ, ਸਾਡੀ ਆਦਤ ਹੋ ਗਈ ਨਾ। ਨਾਲੇ ਆਸੇ-ਪਾਸੇ ਕੀ ਹੁੰਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ ਨਾ, ਕਿਉਂਕਿ ਸਾਡੇ ਘਰੇ ਕਿਹੜਾ ਹੁੰਦਾ ਪਿਆ ਹੈ, ਸਾਡੇ ਨਾਲ ਤਾਂ ਨਹੀਂ ਨਾ ਹੁੰਦਾ ਪਿਆ, ਕਿਸੇ ਹੋਰ ਨਾਲ ਹੀ ਹੋ ਰਿਹਾ ਨਾ। ਨਾਲੇ ਉਹ ਤਾਂ ਬਹੁਤੇ ਸੱਟਾਂ ਮਾਰ ਵੀ ਦਿੱਤੀਆਂ ਤਾਂ ਫਿਰ ਕਿੱਡੀ ਗੱਲ ਆ, ਇਹੋ ਹੀ ਹੈ ਨਾ, ਤੁਸੀਂ ਸਮਝਦੇ ਤਾਂ ਇਹੋ ਹੀ ਗੱਲਾਂ ਨਾ, ਠੀਕ ਹੈ। ਕਿ ਯਾਰ ਕਦੇ ਤਾਂ ਸੋਚੋ, ਕਦੇ ਤਾਂ ਦਿਮਾਗ ਤੋਂ ਸੋਚੋ ਕਿ ਅਸੀਂ ਇੰਨੇ ਹੀ ਗਿਰ ਗਏ ਹਾਂ, ਤੁਹਾਡੇ 'ਚ ਇੰਨੀ ਹਿੰਮਤ ਨਹੀਂ ਸੀ ਹੈਗੀ, ਚਾਰ ਬੰਦੇ ਜਾ ਕੇ ਯਾਰ ਤੁਸੀਂ ਉਹਨੂੰ ਰੋਕ ਸਕਦੇ ਸੀ, ਤੁਹਾਡੇ ਕੋਲ ਵੀਡੀਓ ਬਣਾਉਣ ਲਈ ਟਾਈਮ ਸੀ, ਪਰ ਤੁਸੀਂ ਜਾ ਕੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨੂੰ। ਤੁਸੀਂ ਰੋਕ ਸਕਦੇ ਸੀ, ਪਰ ਨਹੀਂ, ਅਸੀਂ ਕਿਉਂ ਰੋਕੀਏ ਯਾਰ, ਸਾਨੂੰ ਤਾਂ ਕੋਈ ਫਰਕ ਨਹੀਂ ਨਾ ਪੈਂਦਾ। ਸ਼ਰਮ 'ਚ ਡੁੱਬ ਕੇ ਮਰ ਜਾਓ ਯਾਰ ਤੁਸੀਂ, ਸ਼ਰਮ 'ਚ ਡੁੱਬ ਕੇ। ਮੈਨੂੰ ਬਹੁਤ ਗੁੱਸੇ ਨਾਲ ਮੈਂ ਤੁਹਾਨੂੰ ਇਹ ਕਹਿ ਰਿਹਾ, ਸ਼ਰਮ 'ਚ ਡੁੱਬ ਕੇ ਮਰ ਜਾਓ ਯਾਰ, ਮਾੜੀ ਮੋਟੀ ਸ਼ਰਮ ਕਰ ਲਓ, ਤੁਹਾਡੇ 'ਚ ਗੈਰਤ ਹੈ। ਤੁਸੀਂ ਗੁਰੂਆਂ ਦੀ ਧਰਤੀ ਤੇ ਬੈਠੇ ਸੀ, ਗੁਰੂਆਂ ਦੀ ਧਰਤੀ ਤੇ ਰਹਿੰਦੇ ਹੋ, ਤੁਸੀਂ ਚਾਰ ਬੰਦੇ ਜਾ ਜਾ ਕੇ ਉਹਨੂੰ ਰੋਕ ਨਹੀਂ ਸਕਦੇ। ਸ਼ਰਮ ਕਰੋ ਸ਼ਰਮ। ਇੱਕ ਸਰਦਾਰ ਮੁੰਡਾ, ਮੈਂ ਸਰਦਾਰ ਮੁੰਡਾ ਤਾਂ ਕਹਿ ਰਿਹਾ, ਇਹ ਨਾ ਕਿ ਉਹ ਵੀ ਮੈਂ ਸਰਦਾਰਾਂ ਦਾ ਪੁੱਤ ਨਹੀਂ ਗਾ, ਮੈਂ ਸਰਦਾਰਾਂ ਦਾ ਪੁੱਤ ਹਾਂ, ਪਰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ, ਹਰ ਪੱਗ ਬੰਨਣ ਵਾਲਾ ਸਰਦਾਰ ਨਹੀਂ ਹੁੰਦਾ, ਇਹ ਗੱਲ ਚੇਤੇ ਰੱਖਿਓ। ਹਰ ਇੱਕ ਸਰਦਾਰ ਦੇ ਪੱਗ ਬੰਨੀ ਹੋਵੇ ਇਹ ਵੀ ਜ਼ਰੂਰੀ ਨਹੀਂ ਹੁੰਦਾ। ਕਹਿੰਦੇ ਬਾਈ ਉਹ ਸਰਦਾਰਾਂ ਦਾ ਮੁੰਡਾ ਸੀ, ਕੇਸਧਾਰੀ ਮੁੰਡਾ ਸੀ, ਉਹਨੇ ਪੱਗ ਬੰਨੀ ਹੋਈ ਸੀ। ਯਾਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਉਦੋਂ ਵੀ ਸਾਡੇ ਸਿੱਖ ਪਰਿਵਾਰਾਂ 'ਚੋਂ ਮੁੰਡੇ ਨਿਕਲਦੇ ਆ, ਉਹੀ ਉੱਠ ਕੇ ਜਾਂਦੇ ਉੱਥੇ ਜਾ ਕੇ ਬੇਅਦਬੀ ਕਰ ਦਿੰਦੇ ਆ, ਫਿਰ ਆਪਾਂ ਕਹਿ ਦਿੰਦੇ ਯਾਰ ਉਹ ਮੈਂਟਲੀ ਅਪਸੈਟ ਸੀ। ਠੀਕ ਹੈ, ਪਤਾ ਨਹੀਂ ਸਜ਼ਾ ਮਿਲੂ ਉਹਨਾਂ ਨੂੰ ਕਿ ਨਹੀਂ ਮਿਲੂਗੀ, ਇਹ ਮੈਨੂੰ ਨਹੀਂ ਪਤਾ, ਕਿਉਂਕਿ ਆਪਣੇ ਕਾਨੂੰਨ ਆ ਨਾ ਜਿਹੜੇ, ਉਹ ਬਹੁਤ ਵਿਗੜ ਚੁੱਕੇ ਨੇ, ਹਾਲਾਤ ਹੀ ਇੰਨੇ ਜ਼ਿਆਦਾ ਵਿਗੜ ਚੁੱਕੇ ਯਾਰ, ਕਾਨੂੰਨ 'ਤੇ ਤਾਂ ਯਕੀਨ ਹੀ ਨਹੀਂ ਰਿਹਾ ਕਿਸੇ ਨੂੰ। ਕਿ ਉਦੋਂ ਉੱਥੇ ਕੋਈ ਪੁਲਿਸ ਦਾ ਕਰਮਚਾਰੀ ਨਹੀਂ ਸੀ ਹੈਗਾ ਉੱਥੇ, ਕੋਈ ਸਿਕਿਉਰਿਟੀ ਗਾਰਡ ਨਹੀਂ ਸੀ ਹੈਗਾ ਉੱਥੇ? ਹੈਗੇ ਸੀ, ਪਰ ਨਹੀਂ ਨਾ, ਸਾਨੂੰ ਕੀ ਯਾਰ, ਅਸੀਂ ਤਾਂ ਵਾਰਦਾਤ ਹੋਣ ਤੋਂ ਬਾਅਦ ਉੱਥੇ ਜਾਂਦੇ ਆ ਨਾ, ਸਾਡੀ ਤਾਂ ਆਦਤ ਆ ਨਾ, ਕੀ ਕਰੀਏ, ਆਦਤ ਤੋਂ ਮਜਬੂਰ ਆ, ਸਾਡਾ ਕਾਨੂੰਨ ਹੀ ਐਵੇਂ ਦਾ ਹੈ। ਜਿੱਥੇ ਚਾਰ ਪੈਸੇ ਬਣਦੇ ਹੋਣ ਉੱਥੇ ਅਸੀਂ ਪਹਿਲੋਂ ਜਾਂਦੇ ਹਾਂ, ਤੇ ਜਿੱਥੇ ਐਵੇਂ ਦੀ ਕੋਈ ਵਾਰਦਾਤ ਹੁੰਦੀ ਉੱਥੇ ਅਸੀਂ ਯਾਰ ਪਹੁੰਚਦੇ ਹੀ ਲੇਟ ਆ।
ਕਹਿੰਦਾ ਉਹ ਸਰਦਾਰਾਂ ਦਾ ਮੁੰਡਾ ਸੀ ਯਾਰ। ਕਮਾਲ ਹੋ ਗਈ ਯਾਰ, ਸਰਦਾਰ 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 ਹਰ ਥਾਂ ਤੇ ਯਾਰ, ਸਾਨੂੰ ਹੀ ਬਦਨਾਮ ਕੀਤਾ ਹੋਇਆ, ਸਾਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਹੋ। ਠੀਕ ਹੈ, ਹਾਂ, ਦਲਿਤ ਭਾਈਚਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਉਹ ਸਾਡਾ ਭਾਈਚਾਰਾ, ਅਸੀਂ ਵੀ ਉਸੇ ਭਾਈਚਾਰੇ ਚੋਂ ਆ। ਮੇਰੀ ਦਲਿਤ ਭਾਈਚਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਆਪਸ ਵਿੱਚ ਨਾ ਲੜੀਏ, ਆਪਾਂ ਉਹਨਾਂ ਸ਼ਾਸਕਾਂ ਵਿਰੁੱਧ ਲੜੀਏ ਜਿਹੜੇ ਸਾਨੂੰ ਨਖਾਰਨ ਦੀ ਕੋਸ਼ਿਸ਼ ਕਰ ਰਹੇ ਨੇ, ਦਿਨ ਰਾਤ ਕੋਸ਼ਿਸ਼ ਕਰ ਰਹੇ ਨੇ। ਪਤਾ ਨਹੀਂ ਕਿਹੜੀਆਂ ਏਜੰਸੀਆਂ ਸਾਡੇ ਵਿੱਚ ਫੁੱਟ ਪਾਉਣ ਨੂੰ ਲਾਈਆਂ ਹੋਈਆਂ ਸਰਕਾਰਾਂ ਨੇ। ਸਾਡਾ ਅੱਜ ਫਰਜ਼ ਬਣਦਾ ਹੈ ਕਿ ਇਕਜੁੱਟ ਹੋ ਕੇ, ਭਾਵੇਂ ਉਹ ਕੋਈ ਵੀ ਭਾਈਚਾਰਾ ਹੈ, ਸਿੱਖ ਭਾਈਚਾਰਾ ਹੈਗਾ, ਭਾਵੇਂ ਦਲਿਤ ਭਾਈਚਾਰਾ, ਭਾਵੇਂ ਕੋਈ ਵੀ ਭਾਈਚਾਰਾ ਹੈ, ਸਾਡਾ ਫਰਜ਼ ਬਣਦਾ ਹੈ ਕਿ ਸਾਰਿਆਂ ਦਾ ਇਕਜੁੱਟ ਹੋ ਕੇ ਇਹਨਾਂ ਖਿਲਾਫ ਆਪਾਂ ਆਵਾਜ਼ ਉਠਾਈਏ, ਸਰਕਾਰਾਂ ਨੂੰ ਘੇਰੀਏ, ਸਰਕਾਰਾਂ ਨੂੰ ਜਗਾਈਏ, ਕਿਉਂਕਿ ਇਹ ਸੌਂ ਚੁੱਕੀਆਂ ਨੇ। ਇਹਨਾਂ ਦਾ ਮਤਲਬ ਹੁੰਦਾ ਹੈ ਵੋਟਾਂ ਲੈ ਲਓ, ਉਸ ਤੋਂ ਬਾਅਦ ਯਾਰ ਮਤਲਬ ਹੀ ਨਹੀਂ ਹੈਗਾ ਇਹਨਾਂ ਨੂੰ, ਇਹ ਲੋਕਾਂ ਨੂੰ ਨਹੀਂ ਪੁੱਛਦੇ। ਲੋਕੀ ਮਜਬੂਰ ਨੇ ਅੱਜ, ਥਾਂ ਥਾਂ ਤੇ ਇੰਨਾ ਕ੍ਰਾਈਮ ਵੱਧ ਗਿਆ ਯਾਰ, ਥਾਂ ਥਾਂ ਤੇ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ। ਕੋਈ ਕਿਤੇ ਗੋਲੀ ਮਾਰ ਕੇ ਚੱਲ ਜਾਂਦਾ ਯਾਰ, ਕੋਈ ਕਿਤੇ ਗੋਲੀ ਮਾਰ ਕੇ ਚੱਲ ਜਾਂਦਾ ਯਾਰ। ਕੀ ਯਾਰ ਅਸੀਂ ਇੰਨੇ ਬੇਗੈਰਤ ਹੋ ਗਏ ਯਾਰ, ਸਾਨੂੰ ਇੰਨੀ ਸਮਝ ਨਹੀਂ ਹੈਗੀ ਸਾਨੂੰ। ਹੁਣ ਟਾਈਮ ਆ ਗਿਆ ਹੈ ਇਹਨਾਂ ਖਿਲਾਫ ਖੜੇ ਹੋਣ ਦਾ, ਕਿਉਂਕਿ ਜੇ ਹੁਣ ਵੀ ਆਪਾਂ ਖੜੇ ਨਾ ਨਾ ਹੋਏ ਤਾਂ ਫਿਰ ਟਾਈਮ ਲੰਘ ਜਾਣਾ, ਫਿਰ ਤੁਸੀਂ ਪਛਤਾਉਣ ਤੋਂ ਬਿਨਾਂ ਤੁਹਾਡੇ ਕੋਲ ਕੋਈ ਕੰਮ ਨਹੀਂ ਰਹਿ ਜਾਣਾ। ਪੰਜਾਬ ਸਾਡਾ ਪਹਿਲੋਂ ਖਾਲੀ ਹੋ ਚੁੱਕਾ ਹੈ, ਲੋਕੀ ਤੁਰੇ ਜਾਂਦੇ ਆ, ਦਿਨ ਬੇ ਦਿਨ ਤੁਰੇ ਜਾਂਦੇ ਆ। ਸੋਚਿਆ ਸੀ ਕੋਈ ਨਵੀਂ ਪਾਰਟੀ ਆਊਗੀ ਯਾਰ, ਪੰਜਾਬ ਦਾ ਭਲਾ ਕਰੂਗੀ, ਕਰਾ ਲਓ ਭਲਾ ਯਾਰ ਇਹਨਾਂ ਤੋਂ। ਜਿਵੇਂ ਦੇ ਉਹ ਨਿਕਲੇ ਸੀ ਉਵੇਂ ਦੇ ਇਹ ਨਿਕਲ ਆਏ ਯਾਰ। ਆਪਸ ਵਿੱਚ ਨਾ ਲੜੋ ਯਾਰ, ਸਰਕਾਰਾਂ ਕਰਕੇ ਆਪਸ ਵਿੱਚ ਨਾ ਲੜੋ, ਕਿਉਂਕਿ ਇਹਨਾਂ ਦਾ ਤਾਂ ਕੰਮ ਹੈਗਾ ਲੋਕਾਂ ਨੂੰ ਲੜਾ ਕੇ ਆਪਦਾ ਫਾਇਦਾ ਕਰਨਾ, ਵੋਟਾਂ ਲੈਣਾ, ਠੀਕ ਹੈ। ਤੇ ਤੁਹਾਨੂੰ ਭਰਾਵਾਂ ਨੂੰ ਭਰਾਵਾਂ ਨਾਲ ਲੜਾਈ ਜਾਂਦੇ ਯਾਰ, ਅਸੀਂ ਭਰਾ ਭਰਾ ਤੇ ਇਹ ਚੀਜ਼ ਨੂੰ ਆਪਾਂ ਸਮਝੀਏ। ਮੈਂ ਇੰਨੀ ਬੇਨਤੀ ਕਰਨੀ ਚਾਹੁੰਦਾ ਸੀ, ਜੇ ਮੈਂ ਤੋਂ ਕੁਝ ਗਲਤ ਬੋਲਿਆ ਗਿਆ ਤਾਂ ਆਪਣਾ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ।